ਗੁਰਦਾਸਪੁਰ ਜ਼ਿਲ੍ਹੇ ਦਾ ਹਲਕਾ ਬਟਾਲਾ ਬੀਜੇਪੀ ਅਕਾਲੀ ਦਲ ਗੱਠਜੋੜ ਦੇ ਰਿਸ਼ਤਿਆਂ ਨੂੰ ਲੈ ਕੇ ਅਕਸਰ ਹੀ ਚਰਚਾ ਵਿੱਚ ਬਣਿਆ ਰਹਿੰਦਾ ਹੈ। ਬਟਾਲਾ ਬੀਜੇਪੀ ਨੇਤਾ ਅਤੇ ਅਕਾਲੀ ਦਲ ਦੇ ਨੇਤਾ ਇੱਕ ਦੂਜੇ ਦੇ ਖਿਲਾਫ ਹੀ ਬਿਆਨਬਾਜ਼ੀ ਕਰਦੇ ਰਹਿੰਦੇ ਨੇ। ਜਿਵੇਂ-ਜਿਵੇਂ ਚੋਣਾਂ ਨਜ਼ਦੀਕ ਆ ਰਹੀਆਂ ਨੇ, ਬੀਜੇਪੀ ਦੇ ਸੁਰ ਬਦਲ ਰਹੇ ਨੇ। ਹੁਣ ਬਟਾਲਾ ਬੀਜੇਪੀ ਦੇ ਨੇਤਾ ਆਪਣੇ ਐਮਸੀ ਸਮੇਤ ਅਕਾਲੀ ਉਮੀਦਵਾਰ ਲੋਧੀ ਨੰਗਲ ਦੇ ਹੱਕ ਵਿੱਚ ਆ ਗਏ ਨੇ ਅਤੇ ਵੱਡੀ ਜਿੱਤ ਦਾ ਦਾਅਵਾ ਠੋਕ ਰਹੇ ਨੇ। ਦੂਜੇ ਪਾਸੇ ਕਾਂਗਰਸ ਦੇ ਉਮੀਦਵਾਰ ਇਸ ਮਾਮਲੇ ਨੂੰ ਬੀਜੇਪੀ ਅਕਾਲੀ ਦਲ ਦਾ ਘਰੇਲੂ ਮਾਮਲਾ ਦੱਸ ਰਹੇ ਨੇ ਅਤੇ ਦਾਅਵਾ ਕਰ ਰਹੇ ਨੇ ਕਿ ਵਿਰੋਧੀ ਪਾਰਟੀਆਂ ਦੇ ਲੋਕ ਕਾਂਗਰਸ ਵਿੱਚ ਸ਼ਾਮਲ ਹੋ ਰਹੇ ਨੇ ਅਤੇ ਕਾਂਗਰਸ ਨੂੰ ਮਜ਼ਬੂਤ ਕਰ ਰਹੇ ਨੇ।
ਸਰ, ਸਾਨੂੰ ਅਕਾਲੀਆਂ ਨੇ ਅੱਜ ਤੱਕ ਕੁਛ ਨਹੀਂ ਉਰੇ ਸਾਡਾ ਆਣ ਕੇ ਵੇਖਿਆ ਹਾਲ। ਸਾਡੀਆਂ ਨਾਲੀਆਂ ਦਾ, ਉਰੇ ਮਾਤੜ ਲੋਕ ਨੇ, ਬਹੁਤ ਜ਼ਿਆਦਾ ਗਰੀਬ ਲੋਕ ਨੇ, ਇਹਨਾਂ ਦਾ ਕੁਛ ਨਹੀਂ ਉਹਨਾਂ ਨੇ ਬਣਾਇਆ। 10 ਸਾਲ ਜਿਹੜੇ ਸਾਡੇ ਕਾਂਗਰਸ ਪਾਰਟੀ ਦੇ ਅਸ਼ਵਨੀ ਕੁਮਾਰ ਜੀ ਸੇਖੜੀ ਬਾਊ ਹੋਣੀ ਨੇ, ਜੋ ਇਹਨਾਂ ਨੇ ਬਣਾਇਆ ਉਰੇ, ਉਹੀ ਬਣਿਆ ਰਿਹਾ ਹੈ। ਇਹਨਾਂ ਦੀਆਂ ਹਜੇ ਤੱਕ ਨੇਮ ਪਲੇਟਾਂ ਵੀ ਗਲੀਆਂ ਦੇ ਮੋੜਾਂ ਦੇ ਉੱਤੇ ਲੱਗੀ ਦੀਆਂ ਨੇ। ਅੱਜ ਤੱਕ ਅਕਾਲੀਆਂ ਨੇ ਕੁਛ ਨਹੀਂ ਬਣਾਇਆ ਸਾਡਾ। 10 ਸਾਲ ਹੋ ਗਏ ਨੇ, ਉਸੇ ਗੰਦਗੀ 'ਚ ਰਹਿਣ ਡੇ ਦੇ ਆ ਤੇ ਇਦਾਂ ਹੀ ਬਸ ਜੀਣ ਡੇ ਦੇ ਆ। ਸਾਡੇ ਹੁਣ ਬਾਊ ਜੀ ਆਣਗੇ, ਅਸੀਂ ਇਹਨਾਂ ਆਪਣੀ ਪਾਰਟੀ ਨੂੰ ਜਿਤਾਉਣਾ ਹੈ। ਇਸ ਕਰਕੇ ਅਸੀਂ ਉਹ ਮਜਬੂਰੀ ਕਰਕੇ ਉਹ ਪਾਰਟੀ ਛੱਡ ਕੇ ਤੇ ਅਸੀਂ ਕਾਂਗਰਸ ਜੁਆਇਨ ਕੀਤੀ ਹੈ।
ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੇ ਫੈਸਲਾ ਕੀਤਾ, ਜਥੇਦਾਰ ਲੋਧੀ ਨੰਗਲ ਜੀ ਦੀ ਮਦਦ ਕਰਕੇ ਇਹਨਾਂ ਨੂੰ ਵੱਡੇ ਮਾਰਜਨ ਨਾਲ ਜਿਤਾਵਾਂਗੇ ਤਾਂ ਕਿ ਅਕਾਲੀ ਦਲ ਭਾਜਪਾ ਦੀ ਸਰਕਾਰ ਬਣੇ ਤੇ Punjab ਤਰੱਕੀਆਂ ਦੇ ਰਸਤੇ ਤੇ ਜਾਵੇ।
ਟੋਟਲ ਕਰੀਮ ਬਟਾਲੇ ਦੀ ਖੜੀ ਆ ਬੀਜੇਪੀ ਦੇ ਨਾਲ, ਸੀਨੀਅਰਸ ਖੜੇ ਨੇ, ਅਹੁਦੇਦਾਰ ਖੜੇ ਨੇ, ਹਰ ਵਾਰਡ ਦੇ ਅਹੁਦੇਦਾਰ ਆਏ ਨੇ, ਜਿਹੜੇ ਸਾਡੇ ਵਾਰਡ ਦੇ ਪ੍ਰਧਾਨ ਨੇ ਉਹ ਖੜੇ ਨੇ ਇੱਥੇ, ਯੂਥ ਦੇ ਸਾਰੇ ਅਹੁਦੇਦਾਰ ਸੀਨੀਅਰ ਖੜੇ ਨੇ। ਇਹ ਝੂਠ ਪ੍ਰਚਾਰ ਹੋ ਰਿਹਾ, ਕੋਈ ਚੰਦ ਬੰਦੇ ਜਿਹੜੇ ਝੂਠ ਪ੍ਰਚਾਰ ਕਰ ਰਹੇ ਨੇ। ਸਾਡੇ ਸੀਨੀਅਰਸ ਨਾਲ ਨੇ, ਇਹਨਾਂ ਦੇ ਆਸ਼ੀਰਵਾਦ ਨਾਲ ਹਰ ਵਾਰਡ ਚੋਂ ਜਿਹੜਾ ਗਠਬੰਧਨ ਸਰਕਾਰ ਆ, ਗਠਬੰਧਨ ਦੀ ਸਰਕਾਰ ਬਣਨੀ Punjab ਦੇ ਵਿੱਚ, ਬਟਾਲੇ ਦੇ ਵਿੱਚ ਗਠਬੰਧਨ ਬਹੁਤ ਭਾਰੀ ਬਹੁਮਤ ਨਾਲ ਅੱਗੇ ਆਉਣਾ ਵਾ। ਸੀਨੀਅਰ ਹੋ ਹੀ ਨਹੀਂ ਸਕਦੇ ਜਿਹੜੇ ਹਾਈ ਕਮਾਨ ਨੂੰ ਨਹੀਂ ਮੰਨਦੇ। ਹਾਈ ਕਮਾਨ ਦਾ ਜਿਹੜਾ ਹੁਕਮ ਆ ਉਹ ਸਿਰ ਮੱਥੇ ਆ। ਮੋਡਗਿਲ ਸਾਹਿਬ ਨੇ ਵੀ ਦੱਸਤਾ, ਭੱਲਾ ਜੀ ਖਲੋਤੇ ਨੇ, ਬਾਬਾ ਬੇਦੀ ਜੀ ਸਾਡੇ ਦਿਹਾਤ ਦੇ ਸੀਨੀਅਰ ਰਹੇ ਨੇ, ਉਹ ਖੜੇ ਨੇ, ਸ਼ਿੰਦਾ ਜੀ ਨੇ, ਸਰਦਾਰ Gangnam Singh ਜੀ ਨੇ, ਹਰ ਵਾਰਡ ਦੇ ਪ੍ਰਧਾਨ ਇੱਥੇ ਖੜੇ ਨੇ। ਉਹ ਇੱਕ ਸਬੂਤ ਦੇਣ ਲਈ ਖੜੇ ਨੇ ਕਿ ਅਸੀਂ ਭਾਰਤੀ ਜਨਤਾ ਪਾਰਟੀ ਸਾਰੀ ਇੱਕ ਮੁੱਠ ਇਕਜੁੱਟ ਬਟਾਲੇ ਦੀ ਇਹ ਅਲਾਇੰਸ ਦੇ ਵਿੱਚ ਜਿਹੜਾ ਉੱਥੇ ਪਾਰਟੀਆਂ ਦਾ ਅਲਾਇੰਸ ਆ, ਗਠਬੰਧਨ ਆ, ਉਹਦੀ ਸਰਕਾਰ ਬਣਾਉਣੀ ਆ। ਕੋਈ ਇਹਦੇ ਵਿੱਚ ਰੌਲਾ ਨਹੀਂ, ਕੋਈ ਗੱਲ ਨਹੀਂ।
ਜਿਹੜੇ ਵਿਰੋਧ ਕਰਨਗੇ, ਉਹਨਾਂ ਵਾਸਤੇ ਕੀ ਰਣਨੀਤੀ?
ਉਹ ਹਾਈ ਕਮਾਂਡ ਫੈਸਲਾ ਕਰੇਗੀ ਉਹਨਾਂ ਨਾਲ ਬੜਾ ਜਲਦੀ। ਇਹ ਵਿਰੋਧ ਦਾ ਜਵਾਬ ਆ, ਕੋਈ ਵਿਰੋਧ ਨਹੀਂ, ਕੋਈ ਇੱਥੇ ਵਿਰੋਧਤਾ ਨਹੀਂ ਗੀ ਬਟਾਲੇ ਵਿੱਚ, ਸਾਰੇ ਇਕਜੁੱਟ।
ਦੇਖੋ, ਮੇਰੇ ਆਪਣੇ ਲੋਕ ਨੇ, ਮੈਂ ਇਹਨਾਂ ਦਾ ਤੇ ਇਹ ਮੇਰੇ, ਔਰ ਮੈਨੂੰ ਹਮੇਸ਼ਾ ਹੀ ਇਹਨਾਂ ਦਾ ਆਸ਼ੀਰਵਾਦ ਮਿਲਿਆ। ਗਾਂਧੀ ਕੈਂਪ ਦੇ ਮੇਰੇ ਪਰਿਵਾਰ ਜਿਹੜੇ ਨੇ, ਇਹ ਮੇਰੇ ਪਰਿਵਾਰ ਦੇ ਸਦੱਸਿਆ ਨੇ ਔਰ ਹਮੇਸ਼ਾ ਦੀ ਤਰ੍ਹਾਂ ਇਸ ਵਾਰ ਵੀ ਮੈਂ ਅੱਜ ਆਇਆ, ਹਜ਼ਾਰਾਂ ਦੀ ਤਾਦਾਦ 'ਚ ਸਾਰੇ ਸਾਥੀ ਇਕੱਠੇ ਹੋਏ ਨੇ ਔਰ ਇਹਨਾਂ ਨੇ ਮੈਨੂੰ ਆਸ਼ੀਰਵਾਦ ਦਿੱਤਾ ਹੈ ਔਰ ਬਹੁਤ ਸਾਰੇ ਸਾਥੀ ਜਿਹੜੇ ਨੇ ਅਕਾਲੀ ਦਲ ਛੱਡ ਕੇ ਸਾਡੀ ਪਾਰਟੀ ਸ਼ਾਮਲ ਹੋਏ ਨੇ ਔਰ ਮੈਂ ਉਹਨਾਂ ਦਾ ਸਵਾਗਤ ਕਰਨਾ। ਦੇਖੋ, ਉਹਨਾਂ ਦੀ ਆਪਣੀ ਪਾਰਟੀ ਦੀ ਇੰਟਰਨਲ ਪੋਲਿਟਿਕਸ ਹੈ, ਮੇਰਾ ਉਹ 'ਚ ਕੋਈ ਦਖਲ ਨਹੀਂ ਹੈ। ਮੈਂ ਤੇ ਮੁੱਦਿਆਂ ਤੇ ਚੁਣਾਵ ਲੜ ਰਿਹਾ। ਬੀਜੇਪੀ ਅਕਾਲੀ ਦਲ ਦੀ ਜਿਹੜੀ ਸਰਕਾਰ ਗਈ ਹੈ, ਇਹਨੇ ਬਟਾਲੇ ਦੇ ਵਿੱਚ ਸਰਵਨਾਸ਼ ਕੀਤਾ ਹੈ। ਲੁੱਟ ਪਾਈ ਸੀ ਇਹਨਾਂ ਅਕਾਲੀ ਲੀਡਰਾਂ ਨੇ ਇੱਥੇ ਔਰ ਇੱਥੋਂ ਦਾ ਪੈਸਾ ਸਾਰਾ ਲੁੱਟ ਕੇ ਲੈ ਗਏ ਔਰ ਇੱਥੋਂ ਦੇ ਲੋਕਾਂ ਨੂੰ ਝੂਠੇ ਪਰਚੇ ਬਣਾ ਬਣਾ ਕੇ ਇਹਨਾਂ ਨੇ ਕੁਚਲਿਆ। ਅਸੀਂ ਦਮਨ ਦੇ ਖਿਲਾਫ ਇਕੱਠੇ ਹੋਏ ਹਾਂ, ਅਸੀਂ ਇਸ ਸਰਕਾਰੀ ਅੱਤਵਾਦ ਦੇ ਖਿਲਾਫ ਇਕੱਠੇ ਹੋਏ ਹਾਂ ਔਰ ਅਸੀਂ ਬਟਾਲੇ ਦੀ ਤਰੱਕੀ ਲਈ ਕੰਮ ਕਰ ਰਹੇ ਹਾਂ।
ਮੈਂ ਕਹਿਣਾ ਨਹੀਂ ਚਾਹੁੰਦਾ, ਪਰ ਕਿਉਂਕਿ ਔਰਤਾਂ ਨਾਲ ਬਹੁਤ ਮੁਹੱਬਤ ਕਰਦੇ ਨੇ, ਇਸ ਕਰਕੇ ਮੈਂ ਉਹਦੇ ਬਾਰੇ ਕੋਈ ਗੱਲ ਕਵਾਂ ਤੇ ਚੰਗਾ ਨਹੀਂ ਲੱਗਦਾ। ਤੇ ਇਹ ਸਾਰੇ ਪ੍ਰੈਸ ਵਾਲੇ ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਜੇ, ਤੇ ਜੋ ਕਿਰਦਾਰ ਉਹਨਾਂ ਦਾ ਨੰਗਾ ਹੋਇਆ ਆ, ਉਹਦੇ ਬਾਰੇ ਕਹਿੰਦੇ ਚੰਗੇ ਨਹੀਂ ਲੱਗਦੇ। ਹਰ ਵਾਰਡ ਵਿੱਚ ਜਿੱਥੇ ਲੋਕ ਜਿਸ ਤਰ੍ਹਾਂ ਦਾ ਉਹਨਾਂ ਦਾ ਸਤਿਕਾਰ ਰਿਹਾ, ਉਹ ਵੀ ਸਾਨੂੰ ਪਤਾ, ਤੇ ਜੋ 5 ਸਾਲ ਪਿਛਲੇ ਉਹਨਾਂ ਕੀਤਾ, ਉਹ ਵੀ ਪਤਾ, ਤੇ ਜੋ ਗਰੀਬਾਂ ਦੇ ਸਾਰੇ ਵਜ਼ੀਫੇ ਤੇ ਜੋ ਵੀ ਬੈਨੀਫਿਟ ਸੀ ਸਾਰੇ, ਜਿਨ੍ਹਾਂ ਦਾ ਰੌਲਾ ਐਸਸੀ ਵਿੰਗ ਦਾ, ਬੀਸੀ ਵਿੰਗ ਦਾ, ਉਹਨਾਂ ਦੇ ਧਰਨੇ ਲੱਗੇ, ਉਹ ਵੀ ਸਾਰਾ ਤੁਸੀਂ ਪਤਾ। ਇਸ ਕਰਕੇ ਮੈਂ ਕਹਿਣਾ ਚਾਹੁੰਦਾ ਆ ਕਿ ਜਿਹੜਾ ਬੰਦਾ ਇਲੈਕਸ਼ਨ ਲੜ ਰਿਹਾ, ਉਹਨੇ ਕਹਿਣਾ ਮੈਂ ਹੀ ਸੋਨੇ ਵਰਗੇ ਆ, ਬਾਕੀ ਸਾਰੇ ਪਿੱਤਲ ਨੇ। ਫਾਰਮ ਭਰਦੇ ਨੇ, 8 ਸਾਲਾਂ ਦੇ ਮੁੰਡੇ ਦਾ ਵੀ ਭਰ ਲੈਂਦੇ ਆ ਤੇ 72 ਸਾਲਾਂ ਦੇ ਬੁੱਢੇ ਦਾ ਵੀ ਭਰ ਲੈਂਦੇ ਆ। ਉਹਨਾਂ ਨੂੰ ਦੱਸੋ ਕਿੱਥੋਂ ਤੈਨੂੰ ਦੇਣੀ ਆ ਨੌਕਰੀ ਜੀ? ਕੈਪਟਨ ਦੀ ਸਰਕਾਰ ਸੀ, ਪੂਰੇ 5 ਸਾਲ ਨੌਕਰੀਆਂ ਬੈਨ ਕੀਤੀਆਂ ਸੀ, ਪੂਰੇ 5 ਸਾਲ ਰਿਕਾਰਡ ਆ, ਅਸੀਂ ਕੋਈ ਜ਼ਬਾਨੀ ਕਲਾਮੀ ਗੱਲ ਨਹੀਂ ਕਰਦੇ। ਤੇ ਹੁਣ ਉਹੀ ਹਾਲ ਹੈਗਾ ਆ, ਉਹਨਾਂ ਦੀਆਂ ਗੱਪਾਂ ਉਹਨਾਂ ਨੂੰ ਮੁਬਾਰਕ, ਆਪੇ ਉਹਨਾਂ ਦਾ ਜਵਾਬ ਲੋਕ ਦੇਣਗੇ।
ਗੁਰਦਾਸਪੁਰ ਤੋਂ ਭੋਪਾਲ Singh ਦੀ ਰਿਪੋਰਟ, Jagat Sewak Web TV.
Audio Jungle.